ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਹਾਂਜੀ ਸੰਗਤ ਜੀ, ਕੱਲ ਜਿਹੜੀ ਇੱਕ ਵੀਡੀਓ ਇਹ ਵੀਰ ਗੋਪੀ ਲੌਂਗੀਆਂ ਨੇ ਕੋਲੋਂ ਕੱਲ ਤਕਰੀਬਨ ਆਪਣੇ ਪੇਜ ਤੋਂ ਪੈ ਗਈ ਆ, ਤੇ ਉਹ ਵੀਡੀਓ GulabSidhu ਦੇ ਖਿਲਾਫ ਸੀਗੀ। ਉਹਦੇ ਵਿੱਚ ਕਾਫੀ ਮੰਦਾ ਚੰਗਾ ਗੁਲਾਬ ਦਾ ਨਾਂ ਲੈ ਕੇ ਕੋਈ ਇਹਨੂੰ ਕਾਲਾਂ ਕਰ ਰਿਹਾ ਸੀਗਾ, ਤੇ ਇਹਨੇ ਸਮਝਿਆ ਵੀ ਗੁਲਾਬ ਨੇ ਹੀ ਕਾਲ ਕੀਤੀ ਆ। ਪਰ ਉਹ ਆਪਾਂ ਸਾਰੇ ਇੱਥੇ ਬੈਠ ਕੇ ਜੋ ਗੁਲਾਬ ਨਾਲ ਵੀ ਗੱਲ ਹੋਈ, ਕੋਈ ਉਹਨੇ ਗਾਲ ਨਾ ਉਹ ਕੱਢ ਸਕਦਾ, ਨਾ ਉਹਦਾ ਇਦਾਂ ਦਾ ਕਿਰਦਾਰ ਆ। ਜਿਹੜੇ ਉਹ ਲਫ਼ਜ਼ ਬੋਲੇਗਾ ਉਹ ਇਹੋ ਜਿਹਾ ਕਿਰਦਾਰ ਦਾ ਇਨਸਾਨ ਨਹੀਂ ਹੈਗਾ। ਤੇ ਬਾਕੀ ਮੈਂ ਗੋਪੀ ਨੂੰ ਵੀ ਕੀਤੀ, ਇਹਨੇ ਮਿਲਿਆ ਵੀ, ਮੈਂ ਇਹਨੂੰ ਵੀ ਪੁੱਛਿਆ, ਮੈਂ ਕਿਹਾ ਤੈਨੂੰ ਲੱਗਦਾ ਵੀ ਉਹ ਕੱਢ ਸਕਦਾ ਗਾਲ? ਇਹਦੇ ਕੋਲ ਕਾਹਲੀ ਕਾਹਲੀ ਜਿਹੜਾ ਉਹ ਹੋ ਗਈ ਆ। ਬਾਕੀ ਇਹ ਵੀਰ ਆਪ ਆਪਣੇ ਮੂੰਹੋਂ ਦੱਸੂਗਾ।
ਨਹੀਂ, ਬਿਲਕੁਲ, ਮੈਂ ਥੋੜੀ ਚਲੋ ਕਾਹਲੀ ਕਰ ਲਈ, ਉਹ ਅਲੱਗ ਗੱਲ ਵਾ। ਤੇ ਜਦੋਂ ਕਿਸੇ ਦੀ ਫੈਮਿਲੀ ਨੂੰ ਕੋਈ ਗਾਲਾਂ ਕੱਢਦਾ, ਆਬਵੀਅਸਲੀ ਤੁਸੀਂ ਵੀ ਗਰਮ ਹੋ ਜਾਓਗੇ। ਬਟ ਥੋੜੀ ਜਿਹੀ ਇਹ ਸੀਗੀ ਕਿ ਮੈਂ ਵੈਰੀਫਾਈ ਨਹੀਂ ਕੀਤਾ ਤੇ ਮੈਂ ਤਾਂ ਉਹਦਾ ਫੋਨ ਲਾਤਾ, ਗਰਮ ਗਰਮ ਚੱਲਿਆ ਥੋੜਾ ਜਿਹਾ ਮਾਹੌਲ ਹੈ ਨਾ, ਕਿਉਂਕਿ ਗੁੱਸਾ ਚੜ ਗਿਆ ਸੀਗਾ। ਤੇ ਬਾਕੀ ਗੱਲ ਇਹ ਆ ਤੇ ਸਾਰਾ ਬਾਈ ਨੇ ਹੁਣ ਵੈਰੀਫਾਈ ਕੀਤਾ ਆ, ਉਹ ਗੁਲਾਬ ਦੀ ਆਵਾਜ਼ ਨਹੀਂ ਸੀਗੀ ਤੇ ਗੁਲਾਬ ਨੇ ਕੋਈ ਗਾਲਾਂ ਨਹੀਂ ਕੱਢੀਆਂ। ਗੁਲਾਬ ਦਾ ਨਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਜੌਂਟੀ ਢਿੱਲੋਂ ਜੋ ਵੀ ਆ ਆਪਣਾ ਭਰਾ, ਤੇ ਉਹਦਾ ਵੀ ਨਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਜੌਂਟੀ ਦੇ ਨਾਂ ਤੋਂ ਉਹ ਕਾਲਾਂ ਕੋਈ ਹੋਰ ਬੰਦਾ ਕਰ ਰਿਹਾ ਆ। ਹੁਣ 28 27 ਤਰੀਕ ਤੋਂ ਲੈ ਕੇ ਅੱਜ ਪਹਿਲੀ ਹੋ ਚੱਲੀ ਆ, ਇੰਨੇ ਦਿਨਾਂ ਦੇ ਵਿੱਚ ਇੰਨੀਆਂ ਕਾਲਾਂ ਆਈਆਂ ਤੋਂ ਇੰਨੀਆਂ ਵੀਡੀਓ ਬਣਾਈਆਂ, ਜੋ ਕਿ ਮੈਂ ਭਾਜੀ ਨੂੰ ਵੀ ਦਿਖਾਈਆਂ ਆ, ਸੋਨੂ ਭਾਜੀ ਆਪਣੇ ਬੈਠੇ ਆ। ਤੇ ਚਲੋ ਗੱਲ ਮੁੱਕਦੀ ਇੱਥੇ, ਉਹ ਗੁਲਾਬ ਬਾਈ ਨਹੀਂ ਸੀਗਾ ਤੇ ਗੁਲਾਬ ਬਾਈ ਦਾ ਨਾਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਨੂੰ ਗੁਲਾਬ ਬਾਈ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ, ਗੁਲਾਬ ਬਾਈ ਘੈਂਟ ਵਾ। ਆਪਾਂ ਪਹਿਲਾਂ ਵੀ ਭਰਾ ਆਪਣੇ ਨਾਲ ਰਹਿੰਦੇ ਰਹੇ, ਆਪਾਂ ਇਕੱਠੇ ਰਹਿੰਦੇ ਘੈਂਟ।
ਵਾਰ-ਵਾਰ ਜੋਂਟੀ ਦਾ ਨਾਂ ਲੈ ਕੇ, ਜੋਂਟੀ ਦਾ ਨਾਂ ਲੈ ਕੇ ਮੈਂ ਗੁਲਾਬ ਦਾ ਪੀਏ ਬੋਲਦਾ ਵੀ ਮੈਂ ਤੈਨੂੰ ਇੱਦਾਂ ਕਰ ਦੇਣਾ, ਮਾਰ ਦੇਣਾ, ਮੈਂ ਆਹ ਕਰ ਦੇਵਾਂ, ਤੂੰ ਜੋ ਵੀ ਉਹਨੇ ਕਿਸੇ ਦੀ ਜਾਤ ਖਿਲਾਫ ਵੀ ਬੋਲਿਆ ਉਹ। ਪਰ ਉਹ ਹੁਣ ਸਾਡੀ ਗੱਲ ਹੋਈ ਆ ਜੋਂਟੀ ਨਾਲ, ਉਹਨਾਂ ਉਹਦੀ ਆਵਾਜ਼ ਸੀ, ਉਹਨਾਂ ਵੀਡੀਓ ਕਾਲ ਵੀ ਹੋਈ ਆ, ਸਾਡੀ ਗੱਲ ਬਿਲਕੁਲ ਕਲੀਅਰ ਹੋ ਗਈ ਆ। ਉਹ ਬੰਦੇ ਨਹੀਂ ਸੀਗੇ, ਇਹ ਕੋਈ ਸ਼ਰਾਰਤੀ ਅਨਸਰ ਆ ਜਿਹੜੇ ਉਹਨਾਂ ਦੀ ਛਵੀ ਖਰਾਬ ਕਰਨਾ ਚਾਹੁੰਦੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਹੁਣ ਆਪਣਾ ਗੁਲਾਬ ਬਾਈ ਨਾਲ ਸਾਡਾ ਕੋਈ ਰੌਲਾ ਨਹੀਂ ਗਾ, ਆਪਣਾ ਭਰਾ ਆ, ਵਧੀਆ ਆ, ਤੇ ਉਹਨੇ ਛਵੀ ਖਰਾਬ ਕਰ ਲਈ, ਸਾਰਾ ਰਚਿਆ ਗਿਆ ਸੀ ਨਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਗੁਲਾਬ ਬਾਈ ਦੇ ਥਾਪੀ ਦੋ ਬੈਠਦੇ ਆ ਨਾ ਭਰਾ ਦੇ।
ਨਹੀਂ, ਆਪਾਂ ਗੱਲ ਤਾਂ ਇਹ ਕਰਦੇ ਗੋਪੀ, ਪਤਾ ਕਿ ਸੋਨੂੰ ਗਲਤੀ ਕਾਹਲੀ ਤਾਂ ਹੋਈ ਆ ਨਾ, ਇਹ
ਹਾਂ, ਹਾਂਜੀ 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 ਹਾਂਜੀ। ਨਹੀਂ ਨਹੀਂ, ਕਾਹਲੀ
ਹਾਂ, ਬਿਲਕੁਲ
ਆਪਾਂ ਕਾਹਲੀ ਮਿਸਟੇਕ ਤਾਂ ਹੋ ਗਈ ਆ।
ਮਿਸਟੇਕ
ਆਪਣਾ ਮਿਸਟੇਕ ਹੋਈ ਆ।
ਹਾਂ ਹਾਂ, ਉਹ ਮਿਸਟੇਕ ਜਦੋਂ ਤੋਂ ਕਲੀਅਰ ਕਰ ਲੈਂਦੇ ਆਪਾਂ ਉਹ ਗੱਲ ਹੋ
ਮਿਸਟੇਕ ਭਾਜੀ ਇਦਾਂ ਆ, ਹੁਣ ਜਦੋਂ ਕੋਈ ਕਿਸੇ ਦੀ ਫੈਮਿਲੀ ਨੂੰ ਬੰਦਾ ਗਰਮ ਚੱਲ ਜਾਂਦਾ।
ਹਾਂ, ਚਲੋ ਬਿਲਕੁਲ,
ਜਾਂਦੀ।
ਹਾਂ, ਆਪਣੀ
ਕਲੀਅਰ
ਹੁਣ ਵੀ ਤਾਂ ਕਲੀਅਰ
ਕਲੀਅਰ। ਹਾਂ
ਤੈਨੂੰ ਕਰ ਲੈਣੀ
ਕੀਤਾ ਆ।
ਹਾਂ ਹਾਂ, ਨਹੀਂ ਨਹੀਂ, ਬਿਲਕੁਲ।
ਚਾਹੀਦੀ ਸੀ, ਆਪੇ ਹੀ ਨਾ ਹੁੰਦਾ ਨਾ, ਇਹ ਕੰਮ ਹੋਣਾ ਹੀ ਨਹੀਂ ਸੀ।
ਹਾਂ ਹਾਂ
ਤੇ ਇਹ ਤੋਂ ਵੀਰ ਤੋਂ ਚਲੋ ਇਸ ਚੀਜ਼ ਨੂੰ ਆਪਾਂ ਮੰਨਦਾ ਵੀ ਮੇਰੇ ਤੋਂ ਹੋਈ ਆ, ਉਹ ਮੰਨਣੀ ਪੈਣੀ ਹੈ, ਕਿਉਂਕਿ ਹੋਈ ਆ, ਵਾਕਿਆ ਹੀ ਹੋਈ ਆ। ਆਪਾਂ ਜੇ ਕਲੀਅਰ ਕਰ ਲੈਂਦੇ ਤਾਂ ਸਭ ਕੁਝ ਸੋਲਵ ਸੀਗਾ। ਸਾਡੇ ਏਰੀਏ ਦਾ, ਹੁਸ਼ਿਆਰਪੁਰ ਦਾ, ਅਸੀਂ ਤਾਂ ਮਾਣ ਕਰਦੇ ਹਾਂ ਨੇ ਗਾਣੇ ਜਿਹੜੇ ਗਾਏ। ਮੈਂ ਇਹਨੂੰ ਦੱਸਿਆ ਵੀ ਆ ਤੇਰੇ ਗਾਣੇ ਸੁਣਦੇ ਆ ਆਪਾਂ, ਵਧੀਆ ਕਿਰਦਾਰ ਨੂੰ ਲੈ ਕੇ ਰੱਖੀਏ। ਲੋਕ ਕੀ ਸਾਰੀ ਸੰਗਤਾਂ ਤੇਰੇ ਪਿੱਛੇ ਤੇਰੇ ਹੱਥ ਤੇਰੇ ਰੱਖਣਗੀਆਂ ਵੀ ਹਾਂ ਵਧੀਆ ਹੈ।
ਨਹੀਂ।
ਤੇ ਇਸ ਕਰਕੇ ਵਧੀਆ ਕਿਰਦਾਰ ਰੱਖ ਆਪਣਾ, ਮਹਾਰਾਜ ਦੀ ਕਿਰਪਾ ਵਧੀਆ ਰੱਖਣਗੇ।
ਕਰਦਾਰ ਭਾਈ, ਆਪਾਂ ਤਾਂ ਭਾਈ ਤੁਹਾਡੇ ਫੈਨ ਆ ਜੀ, ਜੋ ਤੁਸੀਂ ਕੰਮ ਕਰਦੇ ਹੋ ਕਿਸੇ ਨੇ ਕਰਨਾ ਹੀ ਨਹੀਂ।
ਨਹੀਂ ਚਲੋ ਹਨਾ, ਇਹ ਤਾਂ ਪ੍ਰਮਾਤਮਾ।
ਠੀਕ ਹੈ ਜੀ।
ਬਾਕੀ ਤੁਹਾਨੂੰ ਵੀ ਬਹੁਤ ਵਧੀਆ ਗੋਪੀ, ਤੇਰੇ ਵੀ ਗਾਣੇ ਜਿਹੜੇ ਤੂੰ ਗਾਏ ਆ।
ਹਾਂ, ਨਾ ਨਾ, ਮੈਂ ਆਉਣਾ ਤਾਂ ਮੈਂ ਸੀ, ਮੈਨੂੰ ਨਹੀਂ ਸੀ ਪਤਾ ਇਦਾਂ ਦੇ ਟਾਈਮ ਤੇ ਆਪਾਂ ਆਉਣਾ ਸੀ।
ਚੱਲ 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 ਠੀਕ ਆ, ਕੋਈ ਗੱਲ ਨਹੀਂ। ਸਾਰਾ ਸੰਗਤਾਂ ਨੂੰ ਵੀ ਬੇਨਤੀ ਆ, ਕਲੀਅਰ ਜ਼ਰੂਰ ਕਰ ਲਿਆ ਕਰੋ। ਕਮੈਂਟ ਮਾੜਾ ਮਾਰਿਆ, ਕੋਈ ਚੰਗਾ ਮਾਰ ਰਿਹਾ ਕੋਈ ਹਨਾ, ਆਪਾਂ ਕਲੀਅਰ ਕਰ ਲਈਏ ਇਹ ਚੀਜ਼ ਨੂੰ ਵੀ ਵਾਕਈ ਯਾਰ ਇਹ ਗੱਲ ਹੈਗੀ ਆ।
ਹਾਂ ਹਾਂ।
ਇਸ ਕਰਕੇ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਤੁਸੀਂ ਮੇਰੀ ਤੇ ਗੁਲਾਬ ਦੀ ਇੱਕ ਵੀਡੀਓ ਦੇਖੀ ਹੋਣੀ ਆ, ਜਿਸ ਵੀਡੀਓ ਦੇ ਵਿੱਚ ਮੈਂ ਤੇ ਗੁਲਾਬ ਇੱਕ ਦੂਸਰੇ ਨਾਲ ਬਹਿਸ ਰਹੇ ਸੀ। ਜੇ ਕੋਈ ਸ਼ਰੀਫ ਬੱਚਾ ਹੋਵੇ ਨਾ, ਉਹਦੇ ਮਾਂ ਪਿਓ ਨੂੰ ਵੀ ਕੋਈ ਗਾਲਾਂ ਕੱਢੂਗਾ, ਖਿਝ ਉਹ ਵੀ ਜਾਊਗਾ, ਕਿਉਂਕਿ ਗੁੱਸਾ ਸਭ ਨੂੰ ਆਉਂਦਾ। ਤੇ ਕੱਲ ਸੋਨੂ ਭਾਜੀ ਤੇ ਇਹ ਜੋਤ ਭਾਜੀ ਨੇ, ਜੋਤ ਭਾਜੀ ਨੂੰ ਸਾਰੀ ਦੁਨੀਆ ਜਾਣਦੀ ਆ, ਸੋਨੂ ਭਾਜੀ ਆਪਣੇ ਸਰਪੰਚ ਨੇ ਖੁੰਖਣਾ ਪਿੰਡ ਤੋਂ। ਤੇ ਕੱਲ ਆਪਾਂ ਇਕੱਠੇ ਹੋਏ, ਜਦੋਂ ਕਾਲ ਆਈ ਤੇ ਸੋਨੂ ਭਾਜੀ ਨਾਲ ਵੀ ਗੱਲ ਹੋਈ, ਸਾਨੂੰ ਪਤਾ ਲੱਗਾ ਕਿ ਉਹ ਸ਼ਰਾਰਤੀ ਕੋਈ ਅਨਸਰ ਗੁਲਾਬ ਦਾ ਨਾਮ ਲੈ ਕੇ ਕਾਲ ਕਰ ਰਿਹਾ। ਇੱਕ ਗਲਤੀ ਹੁੰਦੀ ਆ ਤੇ ਇੱਕ ਗਲਤ ਫਹਿਮੀ ਹੁੰਦੀ ਆ। ਇਸ ਚੱਕਰ ਕਰਕੇ ਸਾਡੇ 'ਚ ਗਲਤ ਫਹਿਮੀ ਪੈਦਾ ਹੋ ਗਈ ਸੀਗੀ। ਉਹ ਚੀਜ਼ ਸਾਡੀ ਕੱਲ ਸਾਰੀ ਵੈਰੀਫਾਈ ਹੋ ਗਈ ਆ। ਜਿਸ ਨੇ ਵੀ ਇਹ ਹਰਕਤ ਕੀਤੀ ਆ, ਅੜਿੱਕੇ ਸਾਡੇ ਥੋੜੇ ਦਿਨਾਂ 'ਚ ਉਹ ਵੀ ਆ ਜਾਊ, ਕੋਈ ਏਦਾਂ ਦੀ ਗੱਲ ਨਹੀਂ ਉਹ। ਤੇ ਇੱਕ ਗੱਲ ਹੋਰ, ਉਹ ਜੌਂਟੀ ਢਿੱਲੋਂ ਦਾ ਨਾਮ ਬਹੁਤ ਬਾਰ-ਬਾਰ ਲੈ ਰਿਹਾ ਸੀਗਾ। ਹੁਣ ਇੱਕ ਜੌਂਟੀ ਢਿੱਲੋਂ ਨਾਲ ਤਾਂ ਆਪਾਂ ਫੋਨ ਤੇ ਗੱਲ ਕਰ ਰਹੇ ਆ, ਦੂਜਾ ਜੌਂਟੀ ਢਿੱਲੋਂ ਕਿੱਥੋਂ ਆ ਗਿਆ? ਇੱਥੋਂ ਫੜ ਹੋ ਗਿਆ। ਮੈਂ ਆਪਣੇ ਵੱਲੋਂ ਇਹ ਕਹੂੰਗਾ ਕਿ ਆਪਣੇ ਨਾਲ ਗੁਲਾਬ ਵੀਰ ਦੀ ਕੋਈ ਗੱਲ ਨਹੀਂ, ਉਹ ਨਜ਼ਾਰੇ ਲਵੇ ਬਾਈ, ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਦੇਵੇ। ਲਵ you ਮੇਰੇ ਭਰਾਵਾਂ ਨੂੰ।